ਬਹੁਤ ਵਧੀਆ ਬੰਦਾ, ਯਾਨੀ ਇਹ ਕਰੋਨਾ ਟਾਈਮ ਤੋਂ ਵੀ ਨਾਲ ਜੁੜਿਆ ਹੋਇਆ ਹਰ ਘਰ ਦੇ ਨਾਲ। ਜਿੰਨਾ ਬੰਦਾ ਵਧੀਆ ਕਹਿ ਦਈਏ ਓਨਾ ਹੀ ਥੋੜਾ।
ਕੀ ਕੀ ਕੰਮ ਕਰਵਾਏ ਗਏ ਸੀ ਇਹਨਾਂ ਵੱਲੋਂ?
ਕੰਮ ਇਹਨੇ ਕੋਈ ਛੱਡਿਆ ਨਹੀਂ ਗਾ ਜੀ, ਰਾਸ਼ਨ ਪਾਣੀ ਗਰੀਬਾਂ ਨੂੰ ਵੀ, ਜਿਹੜੇ ਅੰਦਰ ਬੈਠੇ ਰਹੇ ਨੇ ਵਿਚਾਰੇ ਅਪਾਹਜ ਬੰਦੇ, ਉਹਨਾਂ ਨੂੰ ਵੀ ਇਹਨਾਂ ਨੇ ਖਰਚਾ ਖੁਰਚਾ ਦਿੱਤਾ ਇਹਨੇ। ਯਾਨੀ ਕਈ ਸਾਲਾਂ ਤੋਂ ਇਹ ਨਾਲ ਰਲਿਆ ਰਿਹਾ, ਇਸ ਟਾਈਮ ਇਹਨਾਂ ਧੱਕਾ ਹੋ ਰਿਹਾ।
ਇਨਸਾਨ ਨੇ ਕਰੋਨੇ ਦੇ ਵਿੱਚ ਵੀ ਕੈਂਪ ਕੁੰਪ ਵੀ ਲਗਾਉਂਦੇ ਰਹੇ ਨੇ ਤੇ ਬਹੁਤ ਵਧੀਆ ਕੰਮ ਕੀਤੇ ਆ, ਹੋਰ ਵੀ ਕੰਮ ਕਰਾਉਂਦੇ ਨੇ 5 ਸਾਲਾਂ ਤੋਂ, ਐਵੇਂ ਵਧੀਆ ਜਾਣੀ ਜੀ ਬੰਦੇ ਨੇ।
ਇਸ ਵਾਰ ਵੋਟ ਕਿਹਨਾਂ ਨੂੰ ਦਓਗੇ?
ਕਾਂਗਰਸ।
ਕਿਸ ਤਰ੍ਹਾਂ ਦਾ ਇਹ ਮਤਲਬ ਕੰਮਕਾਰ ਕਿਸ ਤਰ੍ਹਾਂ ਦੇ ਦੇਖੇ ਤੁਸੀਂ ਇਹਨਾਂ ਦੇ?
ਕੰਮਕਾਰ ਵਧੀਆ ਕੀਤੇ ਆ ਜੋ ਹੁਣ ਤੱਕ ਇਹਨਾਂ ਨੇ ਕੀਤੇ ਨੇ, ਵਧੀਆ ਠੀਕ ਕੀਤੇ ਨੇ।
ਵਧੀਆ ਬੰਦਾ ਜੀ, ਇਹ ਵੀ ਹਮੇਸ਼ਾ ਜਦੋਂ ਵੀ ਲੋੜ ਪੈਂਦੀ ਜਦੇ ਹੀ ਪਹੁੰਚ ਜਾਂਦੇ ਆ ਜੀ।
ਕੀ ਕੰਮ ਕਰਵਾਏ ਗਏ ਨੇ ਜੀ ਵਾਰਡ ਦੇ ਵਿੱਚ?
ਅਸੀਂ ਵੀ ਆਹ ਜਿਵੇਂ ਗਲੀਆਂ ਦਾ ਜਾਂ ਬੂਟਿਆਂ ਵਗੈਰਾ ਜੋ ਵੀ ਹੈ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਹਾਂ।
ਤੇ ਵੋਟ ਜਿਹੜੀ ਕਿਹਨਾਂ ਨੂੰ ਜਾਏਗੀ?
ਹਾਂਜੀ, ਕਾਂਗਰਸ ਨੂੰ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਇਹ ਕਿਹੜੇ ਵਾਰਡ 'ਚ ਹੈ ਜੀ ਆਪਣਾ?
ਇਹ 8 ਨੰਬਰ ਵਾਰਡ ਜੀ।
ਤੇ ਵਾਰਡ ਨੰਬਰ 8 ਦੇ ਵਿੱਚ ਕਿਹੜੇ ਕਿਹੜੇ ਕੈਂਡੀਡੇਟ ਖੜੇ ਨੇ?
ਆਪਣੇ ਜੀ ਇੱਕ ਤਾਂ ਅਮਨਜੋਤ ਸਿੰਘ ਤੇ ਕਾਂਗਰਸ ਪਾਰਟੀ ਕੰਨੀਓ, ਤੇ ਰਿਸ਼ਪਾਲ ਬੀਜੇਪੀ ਕੰਨੀਓ, ਤੇ ਆਪਣਾ ਮਨਜਿੰਦਰ ਸਿੰਘ ਭੋਲਾ, ਇਹ ਹੈਗਾ ਆਪ ਝਾੜੂ ਕੰਨੀਓ।
ਹਾਂਜੀ। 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 ਤੇ ਕੀ ਦੇਖਦੇ ਹੋ ਇਸ ਵਾਰ ਕਿਹੜੀ ਪਾਰਟੀ ਨੂੰ ਤੁਸੀਂ ਵੋਟ ਜਿਹੜੀ ਦੇ?
ਅਸੀਂ ਤਾਂ ਜੀ ਸਾਡਾ ਪੂਰਾ ਮਹੱਲਾ ਪੂਰਾ ਗੱਡ ਕੇ ਕਾਂਗਰਸ ਪਾਰਟੀ ਕੰਨੀਓ, ਅਮਨਜੋਤ ਸਿੰਘ ਜੋਤੀ ਕੰਨੀ, ਜੋ ਕਿ ਇਹ ਕਾਫੀ ਦੇਰ ਤੋਂ ਇਸ ਮਹੱਲੇ ਦੀ ਪੂਰੀ ਸੇਵਾ ਕਰ ਰਿਹਾ ਤੇ ਸਾਰਾ ਮਹੱਲਾ ਪੂਰਾ ਇਹਦੇ ਨਾਲ ਖੜਾ।
ਕਿਹੜੇ ਕਿਹੜੇ ਕੰਮ ਕਰਵਾਏ ਗਏ ਨੇ ਜੀ ਇਹਨਾਂ ਨੇ?
ਇਹਨਾਂ ਨੇ ਦੇਖੋ ਜੀ, ਜਿਵੇਂ ਲਾਈਟਾਂ ਦਾ ਹੋ ਗਿਆ ਸਾਰਾ, ਪੂਰੇ ਕਿਸੇ ਕਮੇਟੀ ਨੇ ਕੋਈ ਲਾਈਟ ਨਹੀਂ ਲਗਾਈ ਉਰੇ, ਇਸ ਬੱਚੇ ਨੇ ਲਵਾਈ ਹੈ ਲਾਈਟਾਂ ਸਾਰੀਆਂ ਤੇ ਪੂਰਾ ਸਾਫ ਸਫਾਈਆ ਇਸ ਬੱਚੇ ਨੇ ਸਾਰਾ ਕੰਮ ਇਸ ਬੱਚੇ ਨੇ ਕਰਾਇਆ। ਇਸੇ ਜੋ ਇਹੀ ਵਜ੍ਹਾ ਹੈ ਜਿਹੜੇ ਇਹ ਕੰਮ ਕਰਾਉਂਦਾ ਸਾਰੇ, ਕੋਈ ਵੀ ਕਿਸੇ ਦਾ ਕੰਮ ਹੋਵੇ, ਘਰ ਦਾ ਹੋਵੇ, ਕਿਸੇ ਦਾ ਕੋਈ ਜਿਵੇਂ ਕੋਈ ਵੀ ਕਿਸੇ ਦਾ ਪਰਸਨਲ ਕੋਈ ਵੀ ਕੰਮ ਹੋਵੇ, ਇਹ ਬੱਚਾ ਭੱਜ ਕੇ ਇਹਦੇ ਹਰ ਇੱਕ ਦੇ ਕੋਲ ਜਾਂਦਾ ਹੈ। ਠੀਕ ਹੈ ਜੀ। ਤੇ ਇਸ ਕਰਕੇ ਸਾਰਾ ਪੂਰਾ ਮਹੱਲਾ ਇਸ ਬੱਚੇ ਦੇ ਨਾਲ ਖੜਾ ਹੈ। ਕੋਈ ਕੈਂਡੀਡੇਟ ਕੋਈ ਵੀ ਆਵੇ, ਹਰ ਇੱਕ ਨੂੰ ਪਤਾ ਹੈ ਵੀ ਬੱਚਾ ਕੀ ਕੰਮ ਕਰ ਰਿਹਾ ਹੈ, ਕਿਉਂਕਿ ਬਹੁਤ ਦੇਰ ਤੋਂ ਇਹ ਸੰਘਰਸ਼ ਕਰ ਰਿਹਾ ਵਿਚਾਰਾ ਬੱਚਾ ਇਹ ਸਾਡਾ। ਇਹ ਇਸ ਕਰਕੇ ਸਾਰਾ ਪੂਰਾ ਮਹੱਲਾ ਸਾਡਾ ਇਹਦੇ ਬੱਚੇ ਦੇ ਨਾਲ ਖੜਾ ਹੈ ਤੇ ਅਸੀਂ ਆਪ ਖੁਦ ਇਹਦੇ ਨਾਲ ਅਸੀਂ ਖੜੇ ਹਾਂ ਤੇ ਗੱਡ ਕੇ ਪੂਰੀ ਸਪੋਰਟ ਆਪਣਾ ਸਾਰਾ ਕੁਝ ਛੱਡ ਕੇ ਇਹ ਬੱਚੇ ਦੇ ਨਾਲ ਖੜੇ ਹਾਂ ਅਸੀਂ।
ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਪਹੁੰਚਿਆ ਹਾਂ ਵਾਰਡ ਨੰਬਰ 8 ਦੇ ਵਿੱਚ, ਜਿੱਥੇ ਕਾਂਗਰਸ ਪਾਰਟੀ ਤੋਂ ਅਮਨਜੋਤ ਪਨੇਸਰ ਜਿਹੜੇ ਚੋਣ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸੋ ਪਹਿਲਾਂ ਹੀ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਾਫੀ ਸਮੇਂ ਤੋਂ ਵਰਕ ਕਰ ਰਹੇ ਸੀ। ਸੋ ਆਓ ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਸਵਾਗਤ ਹੈ ਤੁਹਾਡਾ ਚੈਨਲ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੀ ਟੀਮ ਦਾ। ਤੁਸੀਂ ਅੱਜ ਮੇਰੇ ਕੋਲ ਇੱਥੇ ਇੱਕ ਨਿਮਾਣੇ ਜਿਹੇ ਕੋਲ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਅਮਨਜੋਤ ਜੀ, ਪਹਿਲਾਂ ਤੁਸੀਂ ਅੱਜ ਕਾਂਗਰਸ ਪਾਰਟੀ ਲਈ ਜਿਹੜੀ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਕੈਂਡੀਡੇਟ ਤੁਹਾਨੂੰ ਉਤਾਰਿਆ ਗਿਆ ਉਮੀਦਵਾਰ?
ਮੈਂ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਦਾ, ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਜੀ, ਮੇਰੇ 'ਚ ਕੁਛ ਦੇਖ ਕੇ ਅਤੇ ਉਹਨਾਂ ਨੇ ਜੀ ਮੈਨੂੰ ਇਸ ਵਾਰਡ ਨੰਬਰ 8 ਤੋਂ ਸਾਹਨੇਵਾਲ ਤੋਂ ਟਿਕਟ ਦੇ ਕੇ ਨਿਵਾਜਿਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕੀ ਕਾਰਨ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਤੁਸੀਂ ਦਾਅਵੇਦਾਰ ਰਹੇ ਹੋ ਤਾਂ ਆਮ ਆਦਮੀ ਪਾਰਟੀ ਨੂੰ ਇੱਕ ਅਲੱਗ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ?
ਕਾਰਨ ਸਰ ਕੋਈ ਨਹੀਂ ਸੀਗਾ ਜੀ, ਕੋਈ ਖਾਸ ਕਾਰਨ ਨਹੀਂ ਸੀ, ਬਸ ਇੱਕੋ ਹੀ ਕਾਰਨ ਸੀ ਕਿ ਅਸੀਂ ਬਹੁਤ ਟਾਈਮ 'ਤੇ ਮਿਹਨਤ ਕਰਦੇ ਸੀਗੇ ਜੀ, ਦਿਲੋਂ ਮਿਹਨਤ ਕਰਦੇ ਸੀਗੇ ਜੀ, ਆਪਣਾ ਸਾਰਾ ਕੁਛ ਛੱਡ ਕੇ ਅਸੀਂ ਮਤਲਬ ਨੰਗੇ ਪੈਰੀਂ ਹੋ ਕੇ ਜੀ, ਨੰਗੇ ਚਿੱਟੇ ਹੋ ਕੇ ਮਿਹਨਤ ਕਰਦੇ ਸੀਗੇ ਜੀ। ਇੱਕੋ ਹੀ ਪਾਰਟੀ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਹੱਥ ਜੋੜ ਕੇ ਰਿਕੁਐਸਟ ਕੀਤੀ ਸੀ ਕਿ ਸਾਨੂੰ ਤੁਸੀਂ ਟਿਕਟ ਦੇ ਕੇ ਜ਼ਰੂਰ ਨਿਵਾਜੋ, ਅਸੀਂ ਤੁਹਾਨੂੰ 100% ਵਾਰਡ ਨੂੰ ਅਸੀਂ ਜਿਤਾ ਕੇ ਤੁਹਾਡੀ ਝੋਲੀ ਪਾਵਾਂਗੇ ਜੀ। ਅਤੇ ਪਰ ਸਰ ਸਾਡੀ ਗੱਲ ਨੂੰ ਅਣਗੌਲਿਆ ਗਿਆ ਜੀ ਅਤੇ ਸਾਨੂੰ ਟਿਕਟ ਨਹੀਂ ਦਿੱਤੀ ਜੀ।
ਜਿੱਥੇ ਦੇਖਿਆ ਗਿਆ ਕਿ ਮਤਲਬ ਜਦੋਂ ਟਿਕਟ ਦਾ ਐਲਾਨ ਵੀ ਨਹੀਂ ਹੋਇਆ ਸੀਗਾ, ਸ਼ਾਇਦ ਉਸ ਤੋਂ ਪਹਿਲਾਂ ਹੀ ਤੁਸੀਂ ਕਾਂਗਰਸ ਪਾਰਟੀ ਨੂੰ ਸ਼ਾਮਲ ਹੋਏ ਹੋ।
ਜੀ ਜੀ
ਕੀ ਦੇਖਦੇ ਹੋ ਫਿਰ ਕਿ ਪਹਿਲਾਂ ਹੀ ਕੁਝ ਪਤਾ ਲੱਗ ਗਿਆ ਸੀ ਜਾਂ?
ਸਰ ਕਲੀਅਰ ਹੀ ਹੋ ਗਿਆ ਸੀਗਾ ਸਾਰਾ ਕੁਛ ਜੀ, ਮਤਲਬ ਸਾਫ਼ ਹੀ ਜਵਾਬ ਦਿੱਤਾ ਸੀਗਾ ਜੀ ਅਤੇ ਕਿ ਨਹੀਂ ਮਿਲਣੀ ਭਾਈ ਟਿਕਟ ਤੈਨੂੰ, ਹੈ ਨਾ। ਤਾਂ ਸਰ ਫਿਰ ਸਰ ਡਿਸੀਜਨ ਲੈਣਾ ਪਿਆ ਜੀ ਸਾਰੇ ਵਾਰਡ ਵਾਸੀਆਂ ਨੇ।
ਫਿਰ ਕਿਸ ਤਰ੍ਹਾਂ?
ਫਿਰ ਮੈਨੂੰ ਜੀ ਆ ਕੇ ਕਿਹਾ ਜਾਂ ਸਾਡੀ ਸਲਾਹ ਹੋਈ ਸਾਰਿਆਂ ਦੀ, ਸਾਰੇ ਵਾਰਡ ਵਾਸੀਆਂ ਨੇ ਇੱਕੋ ਹੀ ਗੱਲ ਕਹੀ ਕਿ ਅਮਨ ਤੂੰ ਬਹੁਤ ਟਾਈਮ ਦੀ ਰਾਜੇ ਮਿਹਨਤ ਕਰ ਰਿਹਾ, ਵੀ ਆਪਾਂ ਤੈਨੂੰ ਇਸ ਵਾਰਡ 'ਚੋਂ ਕੌਂਸਲਰ ਬਣਾਉਣਾ ਵਾ ਅਤੇ ਆਪਾਂ ਇਹ ਵਾਰਡ ਦੀ ਡਿਵੈਲਪਮੈਂਟ ਕਰਾਉਣੀ ਹੈ ਜੀ। ਅਤੇ ਮੈਂ ਇਹ ਜਿਹੜੀਆਂ ਇਲੈਕਸ਼ਨਸ ਵੀ ਲੜ ਰਿਹਾ ਜੀ, ਇਹ ਮੇਰਾ ਮੇਨ ਇੱਕੋ ਹੀ ਮੋਟਿਵ ਆ ਕਿ ਆਪਾਂ ਵਾਰਡ ਨੰਬਰ 8 ਦੀ ਡਿਵੈਲਪਮੈਂਟ ਕਰਾਈਏ ਜੀ, ਇਹਨੂੰ ਆਪਾਂ ਬੁਲੰਦੀਆਂ 'ਤੇ ਲੈ ਕੇ ਜਾਈਏ ਜੀ, ਇਹ ਵਾਰਡ ਨੂੰ ਇੱਕ ਮਾਡਲ ਤਿਆਰ ਕਰੀਏ ਕਿ ਲੋਕ ਇਹ ਵਾਰਡ ਨੂੰ ਆ ਕੇ ਦੇਖਿਆ ਕਰਨ ਕਿ ਯਾਰ ਸਾਹਨੇਵਾਲ ਦੇ ਵਿੱਚ ਕੋਈ ਇੱਦਾਂ ਦਾ ਵਾਰਡ ਵੀ ਹੈਗਾ ਕਿ ਜਿੱਥੇ ਮਤਲਬ ਹਰ ਚੀਜ਼ ਪ੍ਰੋਪਰ ਫੈਸਿਲਿਟੀ ਦੇ ਵਿੱਚ ਹੈ ਜੀ। ਮਤਲਬ ਬਹੁਤ ਕੁਛ ਦਿਲ 'ਚ ਆ ਜੀ, ਬਹੁਤ ਸੁਪਨੇ ਨੇ ਇਸ ਵਾਰਡ ਨੂੰ ਲੈ ਕੇ। ਸਭ ਤੋਂ ਵੱਡੀ ਗੱਲ ਹੈ ਮੇਰਾ ਪਿਆਰ, ਮੇਰਾ ਪਰਿਵਾਰ ਆ ਜੀ, ਇਹ ਮੇਰਾ ਵਾਰਡ। ਇੱਥੇ ਜਿੰਨੇ ਵੀ ਲੋਕ ਨੇ ਜੀ ਸਾਰੇ ਕੁਛ ਮੈਂ ਇਹਨਾਂ ਦੇ ਹੱਥਾਂ 'ਚ ਪਲਿਆ ਜੀ, ਠੀਕ ਨੀ। ਅਤੇ ਸਾਡੇ ਪੁਰਾਣਾ ਸਾਡਾ ਵਪਾਰ ਵੀ ਇੱਥੇ ਹੈ ਜੀ, ਸਾਡੇ ਸਾਰੇ ਘਰ ਵੀ ਇਸ ਵਾਰਡ ਦੇ ਵਿੱਚ ਹੀ ਨੇ ਜੀ। ਅਤੇ ਇਹਨਾਂ ਨੇ ਤਾਂ ਜੀ ਮੈਨੂੰ ਆਪਦੇ ਹੱਥਾਂ 'ਚ ਖੇਡ ਖਿਡਾਇਆ ਹੋਇਆ ਜੀ ਅਤੇ ਇਹਨਾਂ ਦਾ ਸਾਰਿਆਂ ਦਾ ਮੈਂ ਬੱਚਾ ਕਿਸੇ ਦਾ ਮੈਂ ਛੋਟਾ ਭਾਈ ਆ ਜੀ। ਇੱਕੋ ਹੀ ਰਿਕੁਐਸਟ ਆ ਸਾਰਿਆਂ ਅੱਗੇ ਹੱਥ ਜੋੜ ਕੇ ਜੀ ਕਿ ਇਲੈਕਸ਼ਨਾਂ ਦੇ ਵਿੱਚ ਸਿਰਫ 2 ਦਿਨ ਰਹਿ ਗਏ ਜੀ। ਬੜੇ ਲੋਕ ਆਉਣਗੇ ਜੀ, ਤੁਹਾਨੂੰ ਕਹਿਣਗੇ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਤੁਹਾਨੂੰ ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਵੋਟ ਸਿਰਫ ਕੰਮ ਵਾਲੇ ਬੰਦੇ ਨੂੰ ਪਾਇਓ ਜੀ, ਜਿਹੜਾ ਤੁਹਾਡੇ ਵਿੱਚ ਰਹੇ ਹਮੇਸ਼ਾ, ਤੁਹਾਡੇ ਇੱਕ ਇੱਕ ਕੰਮ ਕਰਾਵੇ। ਤੁਹਾਡਾ ਬੱਚਾ ਮੈਂ, ਤੁਹਾਡਾ ਛੋਟਾ ਭਾਈ ਆ ਜੀ। ਤੁਸੀਂ ਮੈਨੂੰ ਕਿਤੇ ਵੀ ਲੈ ਜਾ ਕੇ ਕੰਮ ਕੋਈ ਵੀ ਕੰਮ ਆ ਜੀ, ਮੇਰੇ ਲਈ ਕੋਈ ਸੇਵਾ ਕਦੇ ਵੀ ਹੁਕਮ ਲਾਉਣੇ ਹੋ, ਅੱਧੀ ਰਾਤ ਨੂੰ ਵੀ ਮੈਂ ਤੁਹਾਡੇ ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਜੀ। ਪਰ ਰਿਕੁਐਸਟ ਆ ਜੀ ਸਾਰਿਆਂ ਨੂੰ, ਬੇਨਤੀ ਆ ਕਿ ਇਸ ਵਾਰ ਆਪਾਂ ਚੋਣ ਨਿਸ਼ਾਨ ਹੱਥ ਪੰਜੇ ਦੇ ਉੱਤੇ ਮੋਹਰਾਂ ਲਾਈਏ। 1 ਨੰਬਰ ਬਟਨ ਆ ਜੀ ਆਪਣਾ EVM machine ਦਾ ਜੀ।
ਪਹਿਲਾਂ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਤੋਂ ਫਿਰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਗਏ ਹੋ, ਕੀ ਅਹੁਦਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਸ ਤਰ੍ਹਾਂ ਦਾ ਵਰਕ ਸੀ ਤੁਹਾਡਾ?
ਜੀ ਜੀ। ਅਕਾਲੀ ਦਲ ਦੇ ਵਿੱਚ ਜੀ ਸ਼ਰਨਜੀਤ ਢਿੱਲੋਂ ਜੀ ਦੀ ਅਸੀਂ ਰਹਿਨੁਮਾਈ ਦੇ ਹੇਠ ਵਿੱਚ ਅਸੀਂ ਕੰਮ ਕੀਤਾ ਅਤੇ ਪਰ ਕੁਛ ਗੱਲਾਂ ਹੋ ਗਈਆਂ ਸੀਗੀਆਂ, ਕੁਛ ਮਜਬੂਰੀਆਂ ਬਣ ਗਈਆਂ ਸੀਗੀਆਂ ਜੀ। ਅਤੇ ਜਦੋਂ ਫਿਰ ਅਸੀਂ ਉਹ ਪਾਰਟੀ ਛੱਡ ਕੇ ਜੀ ਅਸੀਂ ਆਮ ਆਦਮੀ ਪਾਰਟੀ 'ਚ ਆਏ ਸੀ।
ਪਾਰਟੀ ਸ਼ਾਮਲ।
ਆਮ ਆਦਮੀ ਪਾਰਟੀ ਦੇ ਵਿੱਚ ਸਾਨੂੰ ਇਹ ਸੀ ਜੀ ਕੁਛ ਬਦਲਾਵ ਆਊਗਾ ਜੀ, ਕੁਛ ਅਸੀਂ ਹੈ ਨਾ ਬਦਲਾਵ ਦੇ ਅਤੇ ਪਰ ਬਦਲਾਵ ਸਰ ਹਜੇ ਸਾਨੂੰ ਕੁਛ ਇੰਨਾ ਖਾਸ ਬਣੀ ਨਹੀਂ। ਅਤੇ ਲਾਸਟ 'ਤੇ ਜਿਹੜੀ ਮੇਨ ਗੱਲ ਕੀ ਸੀਗੀ, ਅਸੀਂ ਮਿਹਨਤ ਕਰਦੇ ਰਹਿ ਗਏ ਜੀ, ਪਰ ਜਦੋਂ ਸਾਡਾ ਮੁੱਲ ਪੈਣ ਦਾ ਟਾਈਮ ਆਇਆ ਜੀ, ਕੋਈ ਅੱਜ ਦਿਹਾੜੀ ਕਰਦਾ, ਕੋਈ ਅੱਜ ਜੋਬ ਕਰਦਾ, ਉਹਦਾ ਇੱਕੋ ਹੀ ਮਕਸਦ ਹੁੰਦਾ ਕਿ ਉਹਨੂੰ ਇੱਕ ਲਾਲਚ ਹੁੰਦਾ ਕਿ ਉਹਨੂੰ ਇੱਕ ਦਿਹਾੜੀ ਮਿਲੂਗੀ। ਕੋਈ ਜੋਬ ਕਰਦਾ, ਉਹਨੂੰ ਇੱਕ ਲਾਲਚ, ਉਹਨੂੰ ਇੱਕ ਉਮੀਦ ਹੁੰਦੀ ਆ ਕਿ ਹੁਣ ਉਹਨੂੰ ਤਨਖਾਹ ਮਿਲੂਗੀ। ਪਰ ਜਦੋਂ ਸਾਡੀ ਵਾਰੀ ਆਈ ਜੀ ਤਾਂ ਸਾਡੇ ਵਾਰੀ ਟਿਕਟ ਚੱਕ ਕੇ ਜੀ ਇੱਕ ਬਾਹਰਲੇ ਪਰਸਨ ਨੂੰ ਦਿੱਤੀ ਜੀ, ਜਿਹਦਾ ਇਸ ਵਾਰਡ ਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀਗਾ, ਹੈ ਨਾ ਜੀ। ਸਾਰੇ ਸਾਡੇ ਲਈ ਸਤਿਕਾਰਯੋਗ ਨੇ, ਪਰ ਬੇਨਤੀ ਹੈ ਕਿ ਅਸੀਂ ਕਿੱਥੇ ਸਟੈਂਡ ਕੀਤਾ ਜੀ, ਅਸੀਂ ਇੰਨੇ ਚਿਰ ਦੀ ਮਿਹਨਤ ਕਰਦੇ ਸੀਗੇ
ਇਹ ਦੇਖਿਆ ਜਾਂਦਾ ਫਿਰ ਜਿੱਥੇ ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਵੀ ਰਹੇ ਹੋ, ਫਿਰ ਆਮ ਆਦਮੀ ਪਾਰਟੀ ਸ਼ਾਮਲ ਕੀਤਾ, ਤਾਂ ਇਸ ਤਰ੍ਹਾਂ ਵੀ ਹੋ ਸਕਦਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਜੁਆਇਨ ਕੀਤਾ ਜਾ ਸਕਦਾ ਸੀ?
ਜੀ। ਜੀ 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 ਬਿਲਕੁਲ ਕੀਤਾ ਸਰ, ਪਰ ਅਸੀਂ ਆਪਦਾ ਫਿਊਚਰ ਦੇਖਿਆ ਸਰ ਕਿ ਸਾਡਾ ਜਿਹੜਾ ਫਿਊਚਰ ਆ ਅਤੇ ਜੋ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੇ ਜੀ, ਹਰ ਵਰਗ ਦੀ, ਹਰ ਇਨਸਾਨ ਦੀ ਬੜੀ ਹੀ ਰਿਸਪੈਕਟ ਅਤੇ ਉਸ ਨੂੰ ਮੁੱਖ ਰੱਖਦੇ ਹੋਏ ਜੀ, ਬਾਕੀ ਸਾਡਾ ਸਾਰੇ ਭਾਈਚਾਰੇ ਨੇ, ਮੈਂ ਜਿੱਦਾਂ ਮੇਰੇ ਵਾਰਡ ਵਾਸੀਆਂ ਨੇ ਜੀ ਮੈਨੂੰ ਹੁਕਮ ਲਾਇਆ, ਉਹ ਹੁਕਮ ਮੈਂ ਸਿਰ ਮੱਥੇ ਆਪਦਾ ਲਿੱਤਾ ਜੀ।
ਜੀ।
ਅਤੇ ਜੋ ਮੇਰੇ ਵਾਰਡ ਵਾਸੀਆਂ ਦਾ, ਮੇਰੇ ਪਰਿਵਾਰ ਦਾ ਜੋ ਫੈਸਲਾ ਸੀ, ਉਹਨੂੰ ਮੈਂ ਪਰਿਵਾਰ ਦੇ ਅਕੋਰਡਿੰਗਲੀ ਚੱਲਣਾ ਸੀ ਸਰ।
ਉਹਦੇ ਲਈ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਫਿਰ ਉਹ ਬਦਲਾਅ ਦਾ ਕੀ ਰਿਹਾ?
ਜੀ ਜੀ ਸਰ, ਬਦਲਾਵ ਦੀ ਗੱਲ ਕਰਾਂ ਜੀ ਮੈਂ ਇਸ ਬਾਰੇ ਹੁਣ ਤੋਂ ਤੁਸੀਂ ਜੱਗ ਜਾਣਦਾ ਜੀ, ਮੈਂ ਤਾਂ ਹੁਣ ਕੀ ਬੋਲਾਂ ਹੈ ਨਾ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਆਮ ਲੋਕਾਂ ਨੂੰ ਪੁੱਛੋ, ਮੈਂ ਤਾਂ ਇੱਕ ਕਾਂਗਰਸ ਪਾਰਟੀ ਦਾ ਕੈਂਡੀਡੇਟ ਹਾਂ, ਲੋਕ ਕਹਿਣਗੇ ਜਾਂ ਸੁਣਨ ਵਾਲੇ ਕਹਿਣਗੇ ਹੈ ਨਾ ਕਿ ਇਹ ਇੱਦਾਂ ਦੀਆਂ ਗੱਲਾਂ ਕਰ ਰਿਹਾ। ਤੁਸੀਂ ਲੋਕਾਂ ਨੂੰ ਜਾ ਕੇ ਪੁੱਛੋ ਜੀ ਕਿ ਕਿੰਨਾ ਕੁ ਬਦਲਾਵ ਆਇਆ ਜੀ। ਮੈਂ ਕੁਛ ਨਹੀਂ ਬੋਲੂ, ਜੱਗ ਜ਼ਾਹਰ ਆ ਜੀ।
ਅੱਛਾ, ਕਿੰਨੀਆਂ ਵਾਰਡ ਦੇ ਵਿੱਚ ਵੋਟਾਂ ਆਈਆਂ?
ਸਰ 1200 ਦੇ ਕਰੀਬ ਵੋਟਾਂ ਨੇ ਜੀ ਅਤੇ ਇਹ ਜਨਰਲ ਵਾਰਡ ਆ ਸਰ ਮੇਰਾ। ਅਤੇ ਬਸ ਮੇਰੀ ਹੁਣ ਸਾਰਿਆਂ ਨੂੰ ਇਹੀ ਬੇਨਤੀ ਆ, ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ ਕਿ ਤੁਹਾਡਾ ਛੋਟਾ ਭਾਈ ਆ, ਤੁਸੀਂ ਸਾਰੇ ਜਾਣੇ ਧਿਆਨ ਰੱਖਿਓ ਯਾਰ, ਹੈ ਨਾ। ਅਤੇ ਆਪਾਂ ਇਹ ਵਾਰਡ ਜਿੱਤ ਕੇ ਸਿਰਫ ਇੱਕੋ ਹੀ, ਕੋਈ ਮੈਂ ਗੰਦੀ ਰਾਜਨੀਤੀ ਨਹੀਂ ਮੈਨੂੰ ਕਰਨੀ ਆਉਂਦੀ ਜੀ, ਇੱਕੋ ਹੀ ਮਕਸਦ ਆ ਕਿ ਅਸੀਂ ਇਸ ਵਾਰਡ ਦੀ ਡਿਵੈਲਪਮੈਂਟ ਕਰਾਉਣੀ ਆ ਜੀ, ਅਸੀਂ ਇਸ ਵਾਰਡ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ, ਇਸ ਵਾਰਡ ਦੇ ਅਸੀਂ ਇਹਨੂੰ ਇੱਕ ਇੱਦਾਂ ਦਾ ਵਾਰਡ ਬਣਾਉਣਾ, ਇੱਕ ਮਾਡਲ ਤਿਆਰ ਕਰਾਂਗੇ ਜੀ ਇਸ ਵਾਰਡ ਨੂੰ। ਮੇਰਾ ਸ਼ੌਂਕ ਆ ਜੀ ਦਿਲ ਦਾ ਇਹ।